ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਜ 14 ਦਸੰਬਰ ਦਿਨ ਐਤਵਾਰ ਅਸੀਂ ਚਰਚ ਪਹੁੰਚ ਚੁੱਕੇ ਹਾਂ। ਉਹ ਅਸੀਂ ਆਪਣੇ ਭਾਈ ਜਿਹੜੇ ਚਰਚ ਆਏ ਹੋਏ ਨੇ, ਉਹਨਾਂ ਨਾਲ ਕੁਝ ਗੱਲਬਾਤ ਕਰਾਂਗੇ। ਸਾਰੇ ਭਾਈਆਂ ਨੂੰ ਜੈ ਮਸੀਹ ਦੀ।
ਜੈ ਮਸੀਹ ਦੀ।
ਜੀ ਭਾਈ, ਤੁਸੀਂ ਕਿਹੜੀ ਮਿਨਿਸਟਰੀ ਨਾਲ ਜੁੜੇ ਹੋਏ ਹੋ?
ANKUR NARULA MINISTRY ਦੇ ਨਾਲ।
ਕਿੰਨੇ ਚਿਰ ਤੋਂ?
ਅਸੀਂ 2015 ਦੇ।
ਕਿਹੜੀ ਬ੍ਰਾਂਚ ਆ ਰਹੇ ਤੁਸੀਂ?
ਇਹ ਗੁਰਦਾਸਪੁਰ ਬ੍ਰਾਂਚ।
ਇਹ ਕਿੰਨੇ ਚਿਰ ਤੋਂ ਬ੍ਰਾਂਚ ਓਪਨ ਹੋਈ ਹੈ?
ਇਹਨੂੰ 6 ਸਾਲ ਹੋ ਗਏ।
ਠੀਕ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਬ੍ਰਾਂਚ ਆ ਕੇ?
ਬ੍ਰਾਂਚ ਬਹੁਤ ਵਧੀਆ।
ਬਹੁਤ ਵਧੀਆ ਜੀ,
ਤੁਹਾਨੂੰ ਜਲੰਧਰ ਵਰਗਾ ਸਕੂਨ ਮਿਲ ਰਿਹਾ ਇੱਥੇ?
ਹਾਂਜੀ, ਇਹ ਖਾਂਬਰਾ ਚਰਚ ਦੂਸਰੀ ਹੈ ਜੀ, ਦੂਜੇ ਨੰਬਰ ਤੇ ਆਉਂਦੀ ਹੈ।
ਠੀਕ ਹੈ ਜੀ। ਚਲੋ, ਅੱਜ ਕੱਲ੍ਹ ਜੋ ਸੋਸ਼ਲ ਮੀਡੀਆ ਤੇ ਵਿਰੋਧੀ ਅਨਸਰ ਬੋਲ ਰਹੇ ਨੇ ਮਸੀਹ ਭਾਈਚਾਰੇ ਬਾਰੇ, ਕੁਝ ਵੀ ਕਹਿ ਰਹੇ ਨੇ, ਜੋ ਕਹਿੰਦੇ ਪੈਸਾ ਲੈ ਕੇ ਧਰਮ ਬਦਲਦੇ ਆ ਜਾਂ ਕਹਿੰਦੇ ਤੁਹਾਡੇ ਚਮਤਕਾਰ ਫੇਕ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਭ ਕੁਝ ਭਾਜੀ ਫੇਕ ਆ। ਅਸੀਂ ਹੁਣ ਚਰਚ ਆਉਂਦੇ ਆ, ਸਭ ਕੁਝ ਸਾਨੂੰ ਪਤਾ ਵਾ। ਜਿਹੜੇ ਲੋਕ ਨਹੀਂ ਹੁਣ ਆਉਂਦੇ, ਜਿਨ੍ਹਾਂ ਨੂੰ ਨਹੀਂ ਪਤਾ, ਇਹਨਾਂ ਦੀ ਨਹੀਂ ਨੌਲੇਜ ਚੀਜ਼ਾਂ ਦੀ, ਇਹ ਸਭ ਕੁਝ ਆਪਣੇ ਕੋਲੋਂ ਹੀ ਸੋਚ ਸਮਝ ਕੇ ਕਹਿ ਦਿੰਦੇ ਆ।
ਹਾਂਜੀ, ਜਿਹੜੇ ਆਏ ਨਹੀਂ ਆ, ਆਪਣੇ ਕੋਲੋਂ ਹੀ ਕਹਿ ਦਿੰਦੇ ਵੀ ਆ ਕੇ ਚੈੱਕ ਨਹੀਂ ਕਰਦੇ ਹਨਾ, ਉਹ ਤਾਂ ਹੀ ਬੋਲਦੇ ਸੋਸ਼ਲ ਮੀਡੀਆ ਤੇ ਆਪਣੇ ਲਾਈਕ ਵਿਊ ਵਧਾਉਣ ਮਾਰੇ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ
ਹਾਂਜੀ, ਚਲੋ ਤੁਸੀਂ ਇੰਨੇ ਜਾਣੇ ਜੁੜੇ ਜੇ ਤਾਂ ਇਹ ਕਿੰਨੇ ਜਾਣੇ ਕੋਈ ਪੈਸਾ ਲਿਆ ਤੁਹਾਨੂੰ ਜਾਂ ਲੇ ਹੈਂਡ?
ਕੋਈ ਪੈਸਾ ਨਹੀਂ।
ਜਾਂ ਲੇ ਹੈਂਡ ਦਾ ਜਾਂ ਤੁਹਾਨੂੰ ਅੱਗੇ ਆਉਣ ਦਾ ਕੋਈ ਪੈਸਾ ਮਿਲਿਆ ਅੱਗੇ ਬੈਠਣ ਦਾ?
ਨਾ।
ਤੁਸੀਂ ਜਲੰਧਰ ਕਿੰਨੀ ਵਾਰੀ ਜਾ ਚੁੱਕੇ?
ਜਲੰਧਰ ਅਸੀਂ ਬਹੁਤ ਬੜੀ ਜਾ
ਅੱਗੇ ਬੈਠੇ ਕਈ ਵਾਰੀ ਲੇ ਹੈਂਡ ਹੋਈ ਨਾ ਤੁਹਾਡੇ ਤੇ?
ਹਾਂਜੀ।
ਕਦੀ ਕੋਈ ਪੈਸਾ ਮਿਲਿਆ ਤੁਹਾਨੂੰ?
ਨਾ ਨਾ ਨਾ।
ਐਕਸਟਰਾ ਕੁਛ ਨਹੀਂ ਨਾ?
ਨਾ ਨਾ।
ਇਹ ਸਭ ਫੇਕ ਆ ਨਾ?
ਸਭ ਫੇਕ ਆ।
ਤੇ ਤੁਸੀਂ ਇਹ ਟੈਸਟ ਕੀਤਾ ਹੈ, ਹੁਣ ਤੁਸੀਂ ਆਪਣੇ ਜੇ ਭੈਣ ਭਰਾ ਵਾ ਜੇ ਨਹੀਂ ਜੁੜੇ ਜਾਂ ਵਿਰੋਧੀ ਅਨਸਰ ਜੋ ਕਹਿੰਦੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਉਹਨਾਂ ਨੂੰ ਭਾਜੀ ਅਸੀਂ ਇਹੋ ਸਲਾਹ ਦੇਣਾ ਚਾਹੁੰਦੇ ਹਾਂ ਕਿ ਇੱਥੇ ਕੋਈ ਫੇਕ ਗੱਲ ਨਹੀਂ ਹੈਗੀ, ਇੱਥੇ ਸਾਰੇ ਉਹ ਵਧੀਆ ਆ।
ਭਾਜੀ ਉਂਝ ਵੀ ਯਾਰ ਅਧੂਰਾ ਗਿਆਨ ਜਿਹੜਾ ਮਾੜਾ ਹੁੰਦਾ, ਠੀਕ ਹੈ। ਚਰਚ ਆ ਕੇ ਵੇਖੋ, ਤੁਹਾਨੂੰ ਪਤਾ ਲੱਗੇ ਕਿ ਕੌਣ ਪੈਸਾ ਦਿੰਦਾ ਵਾ। ਪੈਸਾ ਕੋਈ ਨਹੀਂ ਇੱਥੇ ਦਿੰਦਾ, ਠੀਕ ਹੈ।
ਹੋਰ ਭਾਜੀ ਕਈ ਲੋਕ ਕਹਿੰਦੇ ਆ ਵੀ ਹੀਲਿੰਗ ਨਹੀਂ ਹੁੰਦੀ ਹਨਾ।
ਹਾਂਜੀ।
ਤੇ ਭਾਜੀ ਜਦੋਂ ਯਿਸੂ ਮਸੀਹ ਤਾਂ ਜਾਣ ਲੱਗੇ ਸਵਰਗ 'ਚ ਹਨਾ, ਉਦੋਂ ਕਹਿ ਗਏ ਮੇਰੇ ਤੋਂ ਹੀ ਮੇਰੇ ਸੇਵਕ ਜਿਹੜੇ ਮੇਰੇ ਤੋਂ ਹੀ ਵੱਡੇ ਵੱਡੇ ਕੰਮ ਕਰਨਗੇ ਹਨਾ। ਤੇ ਕਈ ਵਿਰੋਧੀ ਅਨਸਰ ਕਹਿੰਦੇ ਵੀ ਕੁਛ ਨਹੀਂ ਹੁੰਦਾ ਹਨਾ, ਇਹ ਹੀਲਿੰਗ ਗਲਤ ਆ ਹਨਾ। ਤੇ ਭਾਜੀ ਇਹ ਆ ਵੀ ਉਹ ਯਿਸੂ ਮਸੀਹ ਨੂੰ ਕਹਿੰਦੇ ਵੀ ਉਹ ਫਿਰ ਝੂਠਾ ਪੈ ਗਿਆ ਹਨਾ ਇਸ ਹਿਸਾਬ ਨਾਲ।
ਹਾਂਜੀ ਹਾਂਜੀ।
ਹਨਾ ਵੀ ਉਹ ਫਿਰ ਝੂਠ ਮਾਰ ਗਿਆ, ਬਾਈਬਲ ਸਾਡੀ ਨੂੰ ਗਲਤ ਕਹਿ ਕੇ ਫਿਰ ਹਨਾ ਇਸ ਹਿਸਾਬ ਨਾਲ।
ਹਾਂਜੀ ਹਾਂਜੀ।
ਹਨਾ ਭਾਜੀ।
ਹਾਂਜੀ, ਹੁਣ ਚਲੋ ਜਿੱਦਾਂ ਪਰਮੇਸ਼ਰ ਨੇ ਯਿਸੂ ਮਸੀਹ ਨੇ ਜਾਣ ਲੱਗੇ ਕਿਹਾ ਸੀ ਵੀ ਮੈਂ ਆਪਣੇ ਜਿਹੜੇ ਸਾਰੇ ਅਧਿਕਾਰ ਆ ਕਲੀਸਿਆ ਨੂੰ ਦਿੰਦਾ ਨਾ।
ਹਾਂਜੀ।
ਹਾਂਜੀ, ਹੁਣ ਅਧਿਕਾਰ ਕਲੀਸਿਆ ਕੋ ਆ ਗਏ, ਸੇਵਕਾਂ ਕੋ ਆ ਗਏ। ਉਹਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਮੇਰੇ ਤੋਂ ਵੱਡੇ ਵੱਡੇ ਚਮਤਕਾਰ ਕਰਨਗੇ। ਤਾਂ ਤੁਸੀਂ ਸਾਰੇ ਦੇਖ ਰਹੇ ਚਮਤਕਾਰ ਹੋ ਰਹੇ ਨੇ, ਉਹਨਾਂ ਤੋਂ ਵੀ ਵੱਡੇ ਵੱਡੇ ਹਨਾ। ਕੋਈ ਮੁਰਦਿਆ ਜਿਹੜਾ ਮਰੀਜ਼ ਹੁੰਦਾ ਵਾ, ਬੈੱਡ ਤੇ ਹੁੰਦਾ ਵਾ, ਵੀ ਮਰਨ ਦੀ ਕਗਾਰ ਹੁੰਦਾ, ਉਹ ਜਿੰਦਾ ਹੋ ਜਾਂਦਾ ਹੈ, ਠੀਕ ਹੋ ਜਾਂਦਾ ਹੈ।
ਹਾਂਜੀ।
ਪਰਮੇਸ਼ਰ ਨਾਲ ਨੂੰ ਮਹਿਮਾ ਮਿਲਦੀ ਹੈ ਨਾ।
ਹਾਂਜੀ।
ਲੋਕ ਇਹ ਚੀਜ਼ ਬਾਰੇ ਵੀ ਬੋਲਦੇ ਆ।
ਹਾਂਜੀ।
ਇਹ ਤਾਂ ਅਸੀਂ ਆਏ ਨੂੰ ਆਉਂਦੇ ਜੇ ਤੁਹਾਨੂੰ ਪਤਾ ਹੈ ਇਹ ਕਿੰਨੀ ਕੁ ਸੱਚ ਜਾਂ ਕਿੰਨੀ ਕੁ ਫੇਕ ਤੁਸੀਂ।
ਇਹ ਮਤਲਬ ਬਹੁਤ ਹੀ ਜ਼ਿਆਦਾ ਗੱਲ ਫੈਲੀ ਆ ਵੀ ਧਰਮ ਪਰਿਵਰਤਨ ਤੇ ਹੁੰਦੀ ਹੈ। ਸਭ ਤੋਂ ਜ਼ਿਆਦਾ ਗੱਲ ਕਹਿੰਦੇ ਵੀ ਧਰਮ ਪਰਿਵਰਤਨ ਕਰਾਉਂਦੇ ਆ, ਜਿੱਦਾਂ ਲਾ ਲਓ ਪੈਸੇ ਦੇ ਕੇ, ਕਈ ਕਹਿੰਦੇ 25-25 ਲੱਖ, ਤੇ ਇਦਾਂ ਦਾ ਕੋਈ ਵੀ ਬੰਦਾ ਨਹੀਂ ਆ।
ਹਾਂਜੀ, ਮਤਲਬ ਮੇਨ ਮੇਨ ਜਿਹੜੇ ਮਰੀਜ਼ ਆ ਉਹ ਅੱਗੇ ਪੈਸੇ ਦੇ ਕੇ ਖੜੇ ਕਰ ਦਿੰਦੇ ਨੇ।
ਹਾਂਜੀ ਹਾਂਜੀ, ਇਦਾਂ ਦਾ ਕੁਛ ਨਹੀਂ ਹੁੰਦਾ। ਇਹ ਪਰਮੇਸ਼ਰ ਦੀ ਸੱਚੀ ਹਜ਼ੂਰੀ ਆ। ਇੱਥੋਂ ਬੰਦੇ ਜਿਹੜੇ ਡਾਕਟਰਾਂ ਕੋ ਜਿਹੜੇ ਜਵਾਬ ਹੋ ਕੇ ਆਉਂਦੇ ਆ, ਉਹ ਜਿਹੜੇ ਮਤਲਬ ਸਾਰੇ ਸਾਰੇ ਘੁੰਮ ਫਿਰ ਕੇ ਆਉਂਦੇ ਆ ਹਸਪੀਟਲਾਂ ਚੋਂ, ਥੱਕ ਟੁੱਟ ਕੇ ਆਉਂਦੇ ਆ, ਉਹ ਫਿਰ ਪਰਮੇਸ਼ਰ ਦੀ ਹਜ਼ੂਰੀ ਚ ਆਉਂਦੇ ਆ।
ਮੁਰਦਾ ਸਰੀਰ, ਮੁਰਦਾ ਅੰਗ, ਟੁੱਟੀਆਂ ਹੱਡੀਆਂ, ਸਭ ਕੁਝ ਇਹ ਚੰਗਾ ਹੁੰਦਾ ਵਾ। ਜੋ ਹੀਲਿੰਗ ਦੇ ਖਿਲਾਫ ਵੀ ਬੋਲਦੇ ਆ। ਅੱਜ ਤੱਕ ਜਿੰਨੇ ਵੀ ਵਿਰੋਧੀ ਇਹ ਸਭ ਕੁਝ ਵਿਰੋਧ ਕਰਨ ਡੇ ਆ, ਕਿੰਨੇ ਚਿਰ ਦੀ ਮਿਨਿਸਟਰੀ ਮਤਲਬ ਲਾ ਲਓ ਵੀ ਹਾਂਜੀ, ਹਾਂਜੀ।
2005 ਤੋਂ ਮਿਨਿਸਟਰੀ ਸਟਾਰਟ ਹੈ। ਤੁਸੀਂ ਕਦੀ ਸੁਣਿਆ ਵੀ ਕਿਸੇ ਨੂੰ ਪੈਸਾ ਮਿਲਿਆ ਜਾਂ ਕਿਸੇ ਨੇ ਆ ਕੇ ਕਿਹਾ ਹੋਵੇ ਸੋਸ਼ਲ ਮੀਡੀਆ ਤੇ?
ਤੇ ਅੱਜ ਤੱਕ ਵਿਰੋਧੀ ਜਿਹੜੇ ਆ, ਉਹ ਬਸ ਵਿਰੋਧ ਹੀ ਕਰਦੇ ਆਏ ਆ। ਇਹ ਵੀ ਨਹੀਂ ਸਾਬਤ ਕਰ ਪਾਏ ਵੀ ਇਹ ਸਭ ਕੁਝ ਫੇਕ ਕਰਨ ਡੇ ਆ। ਅਜੇ ਤੱਕ ਉਹਨਾਂ ਕੋਲ ਕੋਈ ਵੀ ਇਦਾਂ ਦਾ ਸਬੂਤ ਹੱਥ ਨਹੀਂ ਆਇਆ। ਤੇ ਆਪੇ ਤੁਸੀਂ ਸਮਝ ਲਓ ਵੀ ਇਹ ਕੀ ਚੱਲਣ ਡਿਆ, ਸੱਚ ਕੀ ਹੈ ਤੇ ਝੂਠ ਕੀ ਹੈ, ਇਹ ਸਭ ਦੁਨੀਆ ਤੇ ਪਤਾ ਲੱਗਣ ਡਿਆ। ਇਹ ਸਿਰਫ ਇੱਕ ਲੜਾਉਣ ਦੇ ਕਰਕੇ, ਇੱਕ ਦੂਜੇ ਤੇ ਚੜ੍ਹਾਈ ਕਰਨ ਦੇ ਵਾਸਤੇ ਸਭ ਕੁਝ ਇਸਤੇਮਾਲ ਹੋਣ ਡਿਆ। ਜਿੱਦਾਂ ਕਿ ਬਾਈਬਲ 'ਚ ਲਿਖਿਆ, ਕੌਮ ਕੌਮ ਤੇ ਚੜ੍ਹਾਈ ਕਰੇਗੀ, ਪਾਤਸ਼ਾਹੀ ਪਾਤਸ਼ਾਹੀ ਤੇ ਚੜ੍ਹਾਈ ਕਰੇਗੀ। ਇਹ ਸਭ ਗੱਲਾਂ ਐਂਡ ਤੇ ਪੂਰੀਆਂ ਹੋਣੀਆਂ ਤੇ ਐਂਡ ਆਉਣ ਡਿਆ ਵਾ ਤੇ ਸਭ ਕੁਝ ਇੱਕ ਦੂਜੇ ਤੇ ਚੜ੍ਹਾਈ ਕਰਨ ਡਿਆ, ਪਰ ਇਦਾਂ ਦਾ ਕੁੱਖ ਨਹੀਂ ਆ। ਅਸੀਂ ਸਿਰਫ ਇੱਕ, ਸਾਡੀ ਬਾਈਬਲ ਸਿਖਾਉਂਦੀ ਆ ਵੀ ਪ੍ਰੇਮ ਕਰਨਾ, ਪਿਆਰ ਕਰਨਾ ਹਰ ਇੱਕ ਨਾਲ। ਅਸੀਂ ਇੱਕ ਪਿਆਰ ਦਾ ਪ੍ਰੀਚ ਕਰਨੇ ਆ, ਪ੍ਰੇਮ ਦਾ ਪ੍ਰੀਚ ਕਰਨੇ ਆ।
ਮਤਲਬ ਸਾਰਿਆਂ ਨੂੰ ਸ਼ਾਂਤੀ ਬਣਾ ਕੇ ਰੱਖਣ ਲਈ ਕਹਿੰਦੀ ਬਾਈਬਲ ਸਾਨੂੰ, ਹਨਾ?
ਜਿੱਦਾਂ ਕਿ ਵਿਰੋਧੀ ਸਾਡਾ ਵਿਰੋਧ ਕਰਦੇ ਆ, ਅਸੀਂ ਉਹਨਾਂ ਦੀ ਖਿਲਾਫਤ ਵੀ ਕਰ ਸਕਦੇ ਆ। ਇਹ ਨਹੀਂ ਆ ਵੀ ਸਾਡੇ ਕੋਈ ਕੌਮ ਛੋਟੀ ਆ, ਸਭ ਤੋਂ ਇੱਕ ਨੰਬਰ ਤੇ ਜਾਣ ਡਈ ਆ ਪੰਜਾਬ ਦੀ ਮਿਨਿਸਟਰੀ, ਸਾਡੀ ਇੱਕ ਨੰਬਰ ਤੇ, ਬਹੁਤ ਲੋਕ ਜੁੜੇ ਆ। ਅਸੀਂ ਉਹਨਾਂ ਨੂੰ ਜਵਾਬ ਮੁੜ ਕੇ ਦੇ ਸਕਣੇ ਆ, ਸਾਨੂੰ ਵੀ ਜਵਾਬ ਦੇਣਾ ਆਉਂਦਾ, ਪਰ ਅਸੀਂ ਇਦਾਂ, ਸਾਡੀ ਬਾਈਬਲ ਸਾਨੂੰ ਇਹ ਕੁਝ ਨਹੀਂ ਸਿਖਾਉਂਦੀ, ਸਾਨੂੰ ਛੱਡਣਾ ਸਿਖਾਉਂਦੀ ਹੈ। ਲੜਾਈ, ਇਹ ਸਭ ਕੁਝ ਤੋਂ ਅਸੀਂ ਲੰਘ ਆਏ ਆ, ਸਾਰੇ ਪਾਪ, ਲੜਾਈ ਝਗੜੇ, ਇਹ ਸਭ ਕੁਝ ਤੋਂ ਅਸੀਂ ਲੰਘ ਆਏ ਆ, ਫੇਰ ਹੀ ਇੱਥੇ ਜੁੜੇ ਆ। ਨਹੀਂ ਤੇ ਅਸੀਂ ਵੀ ਜਵਾਬ ਦੇਣ ਨੂੰ ਦੇ ਸਕਦੇ ਆ, ਪਰ ਸਾਡੀ ਬਾਈਬਲ ਸਾਨੂੰ ਇਜਾਜ਼ਤ ਨਹੀਂ ਦਿੰਦੀ। ਇਸ ਕਰਕੇ ਅਸੀਂ ਸ਼ਾਂਤੀ ਦਾ ਪ੍ਰੀਚ ਕਰਨੇ ਆ, ਪ੍ਰੇਮ ਦਾ।
ਤਾਂ ਅਸੀਂ ਵੀ ਲੜਾਈਆਂ ਕਰਕੇ ਧਰਨੇ ਲਾ ਸਕਦੇ ਹਾਂ ਵੀ ਸਾਡੇ ਨਾਲ ਏਦਾਂ ਹੋ ਰਹੀ ਆ।
ਹਾਂਜੀ, ਹਾਂਜੀ, ਸਭ ਕੁਝ ਕਰ ਸਕਨੇ ਆ, ਪਾਵਰ ਦੀ ਕੋਈ ਕਮੀ ਨਹੀਂ ਹੈ ਸਾਡੇ 'ਚ।
ਹਾਂਜੀ, ਮਤਲਬ ਪਰਮੇਸ਼ਰ ਨੇ ਸ਼ਾਂਤੀ ਵੱਲੋਂ ਕਿਹਾ ਸੀ, ਹਾਂਜੀ। ਆਪਣੀ ਬਾਈਬਲ ਤੇ ਚੱਲਣ ਡਿਆ ਵੀ ਸ਼ਾਂਤੀ ਬਣਾ ਕੇ ਰੱਖੀ ਦੇਸ਼ ਦੇ ਵਿੱਚ, ਹਾਂਜੀ। ਆਪਣੇ ਪੰਜਾਬ 'ਚ, ਚਲੋ ਜਿੱਥੇ ਵੀ ਹੈ ਨਾ, ਹਾਂਜੀ। ਬਾਕੀ ਕ੍ਰਿਸਚਨ ਸਟੇਟਾਂ ਵਾ, ਤੁਸੀਂ ਉਹਨਾਂ 'ਚ ਵੇਖਿਆ, ਉਹਨਾਂ 'ਚ ਕੋਈ ਹੈਗੀ ਕੋਈ ਇਹੋ ਜਿਹੀ ਗੱਲ ਧਰਮ ਪਰਿਵਰਤਨ ਦੀ, ਜਾਂ ਉਹਨਾਂ 'ਚ ਕੁਝ ਹੈਗਾ?
ਨਾ, ਨਾ, ਨਾ।
ਹਾਂਜੀ, ਚਲੋ ਸਾਰੇ ਭਰਾਵਾਂ ਨੂੰ ਜੈ ਮਸੀਹ ਦੀ।
ਜੈ ਮਸੀਹ।
ਆਮੀਨ। ਹਾਂ। ਹਾਲੇਲੂਇਆ।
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 ਹਾਲੇਲੂਇਆ।